ਚੋਣ ਜਿੱਤਣ ਤੋਂ ਬਾਅਦ ਬੀਬੀ Harsimrat Kaur Badal ਐਮਪੀ ਬਣਨ ਤੋਂ ਬਾਅਦ, ਸਰਟੀਫਿਕੇਟ ਪ੍ਰਾਪਤ ਕਰਨ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਗੁਰਦੁਆਰਾ ਸ੍ਰੀ ਦਮਦਮਾ ਸਾਹਿਬ ਵਿਖੇ ਨਤਮਸਤਕ ਹੁੰਦੇ, ਵਾਹਿਗੁਰੂ ਦਾ ਸ਼ੁਕਰੀਆ ਨਾ ਕਰਦੇ ਹੋਏ, ਵਾਹਿਗੁਰੂ ਦਾ ਅੱਗੇ ਅਰਦਾਸ ਕਰਦੇ ਹੋਏ ਅ, ਜਿੱਤ ਦੀ ਖੁਸ਼ੀ ਜਿਹੜੀ ਹੈਗੀ ਆ ਤੁਸੀਂ ਅ, ਉਹਨਾਂ ਨੇ ਅ, ਜਿਹੜੀ ਗੁਰਦੁਆਰਾ ਸਾਹਿਬ ਜਾ ਕੇ ਸਾਂਝੀ ਕੀਤੀ। ਤੁਸੀਂ ਦੇਖ ਸਕਦੇ ਹੋ ਹੱਥ ਜੋੜ ਕੇ ਵਾਹਿਗੁਰੂ ਦਾ ਨਮਸਕਾਰ ਕਰਦੇ ਹੋਏ ਸੋ ਆਪਣੇ ਪਰਿਵਾਰ ਸਮੇਤ ਪਹੁੰਚੇ। ਤੁਸੀਂ ਦੇਖ ਸਕਦੇ ਹੋ ਬੱਚੀਆਂ ਤੇ ਲੜਕਾ ਦੋਨੋਂ ਜਿਹੜੇ ਹੈਗੇ ਆ ਹੋਰ ਅਮ, ਜਿਹੜੇ Harsimrat Kaur Badal ਦੇ ਨਾਲ ਨੇ, ਉਹਨਾਂ ਨੇ ਸਾਰਿਆਂ ਨੇ ਗੁਰਦੁਆਰਾ ਸਾਹਿਬ ਵਿਖੇ ਨਤਮਸਤਕ ਹੋ ਕੇ ਵਾਹਿਗੁਰੂ ਦਾ ਸ਼ੁਕਰਾਨਾ ਕੀਤਾ। ਤੁਸੀਂ ਦੇਖ ਸਕਦੇ ਹੋ ਕਾਲੀ ਪਗੜੀ ਵਿੱਚ ਸਜੇ ਹੋਏ ਉਹਨਾਂ ਦੇ ਸੁਪੁੱਤਰ ਜਿਹੜੇ ਹੈਗੇ, ਉਹਨਾਂ ਨੂੰ ਸਿਰੋਪਾਉ ਦੇ ਕੇ ਸਨਮਾਨਿਤ ਕੀਤਾ ਗਿਆ ਤੇ ਬੱਚੀਆਂ ਜਿਹੜੀਆਂ ਹੈਗੀਆਂ ਤੁਸੀਂ ਦੇਖ ਸਕਦੇ ਹੋ ਉਹਨਾਂ ਨੇ ਵੀ ਸਿਰੋਪਾਉ ਦੇ ਕੇ ਗੁਰਦੁਆਰਾ ਸਾਹਿਬ ਦੇ ਪ੍ਰਬੰਧਕਾਂ ਨੇ ਉਹਨਾਂ ਨੂੰ ਸਨਮਾਨਿਤ ਕੀਤਾ। ਸੋ ਇਹ ਤਸਵੀਰਾਂ ਜਿਹੜੀਆਂ ਗੁਰਦੁਆਰਾ ਦਮਦਮਾ ਸਾਹਿਬ ਤੋਂ ਅਮ, ਜਿਹੜੀਆਂ ਹੈਗੀਆਂ ਤੁਹਾਨੂੰ ਦਿਖਾ ਰਹੇ ਹਾਂ। ਬੀਬੀ Harsimrat Kaur Badal, ਤੁਸੀਂ ਦੇਖ ਸਕਦੇ ਹੋ ਇੱਕ ਹੱਥ ਨਾਲ ਬੜਾ ਜਿਹਾ ਤੁਸੀਂ ਭਾਵੁਕ ਹੁੰਦੇ ਵੀ ਨਜ਼ਰ ਆਏ। ਤੁਸੀਂ ਦੇਖ ਸਕਦੇ ਹੋ ਆਪਣੀਆਂ ਅੱਖਾਂ ਦੇ ਵਿੱਚੋਂ ਕੁਝ ਸਾਫ਼ ਕਰਦੇ ਨਜ਼ਰ ਆਏ ਹੈਗੇ ਆ। ਸੋ ਇਹ ਤਾਂ ਆਉਣ ਆਉਣ ਵਾਲਾ ਸਮਾਂ ਦੱਸੇਗਾ ਕਿ ਅਕਾਲੀ ਦਲ ਦੀ ਜਿਹੜੀ ਗੱਡੀ ਹੈਗੀ ਆ ਉਹ ਕਿਸ ਕਰਵਟ ਪੈਂਦੀ। ਆਓ ਸੁਣਦੇ ਹਾਂ ਪ੍ਰੈਸ ਨੂੰ ਸੰਬੋਧਨ ਕਰਦੇ ਉਹਨਾਂ ਨੇ ਕੀ ਆਖਿਆ।
ਜਿਨ੍ਹਾਂ ਨੇ ਸਿਰ ਤੋੜ ਮਿਹਨਤ ਕੀਤੀ, ਪੂਰੇ ਅੱਧੀ ਚੋਟੀ ਦਾ ਪੂਰਾ ਜ਼ੋਰ ਕੋਈ ਕਸਰ ਨਹੀਂ ਛੱਡੀ, ਆਪ ਦੀ ਚੋਣ ਉਹਨਾਂ ਨੇ ਲੜੀ ਹੈ।
ਲਾ ਤੁਸੀਂ ਯਾਰ। ਸਮਝ ਛੱਡ ਦੇ। ਛੱਡੋ ਯਾਰ, ਹੋਇਆ ਪਿੱਛੇ।
ਵਾਰੀ ਇੱਕ ਹੀ ਹਲਕੇ ਤੋਂ, ਇੱਕ ਹੀ ਪਾਰਟੀ ਤੋਂ ਚੌਥੀ ਵਾਰੀ ਖੜਾ ਹੋਣਾ ਤੇ ਉਹ ਵੀ ਪਹਿਲੇ ਤੋਂ ਵੱਧ ਲੀਡ ਲੈ ਕੇ ਜਾਣਾ, ਇਹ ਧੰਨਵਾਦ ਗੁਰੂ ਸਾਹਿਬ ਦਾ, ਕੋਟਾਨ ਕੋਟ ਧੰਨਵਾਦ। ਮਿਹਨਤ ਮੇਰੇ ਵਰਕਰਾਂ ਦਾ।
ਇੱਕ ਮਿੰਟ ਬਸ, ਇੱਕ ਮਿੰਟ, ਇੱਕ ਮਿੰਟ ਬਸ ਬਸ ਯਾਰ, ਇਹਨੇ ਕਰ ਦੋ ਪੂਰੇ ਲਾਈਨਾਂ ਤੋਂ।
ਹਾਂਜੀ, ਬਹੁਤ ਔਖੀ ਸੀਗੀ ਤੇ ਜਿਹੜੇ ਹੰਕਾਰੇ ਹੋਏ ਕਹਿੰਦੇ ਸੀ ਕਿ ਉਹਨਾਂ ਦੀ ਸੇਵਾ ਛੋਟੀ ਪੈ
ਭਾਈ ਥੱਲੇ ਕਰ ਲੋ ਯਾਰ ਮਾਈਕ ਯਾਰ,
ਲਾ ਕੇ ਰੱਖੋ, ਇੱਕ ਮਿੰਟ ਹੈ, ਲਾ ਦੇ, ਲਾ ਦੇ। ਭਾਈ ਦੋ ਦੋ ਮਿੰਟ, ਹਾਂ ਉਹ ਦੋ ਦੋ ਮਿੰਟ ਲਾ ਦੇ ਸਰ, ਇਹਨੂੰ ਨਿਕਲਣਾ ਪੜਾ।
ਹੰਕਾਰੇ ਹੋਏ
ਸਮਾਂ ਤਾਂ ਐਂਡ ਕਰ ਦੇ।
ਸਮਰ ਆਏ ਨਾ ਕਰ ਯਾਰ, ਬਸ ਬਸ।
ਦੇਖੋ, ਬਹੁਤ ਸਾਰੇ ਗਰੀਬ ਬਹੁਤ ਔਖੇ ਨੇ ਜਿਹੜਾ ਉਹਨਾਂ ਦੇ
ਉਹ ਯਾਰ ਇੱਕਦਮ ਬਸ ਇੱਕ ਇੱਕ ਮਿੰਟ, ਦੋ ਮਿੰਟ ਹੀ ਮੈਂ ਲਾਉਣਾ।
ਨਸ਼ਾ ਬਹੁਤ ਵੱਡਾ ਮੁੱਦਾ ਹੈ, ਡਿਵੈਲਪਮੈਂਟ ਨਾਮ ਦੀ ਕੋਈ ਚੀਜ਼ ਨਹੀਂ ਹੈ, ਕਿਸਾਨ ਬਹੁਤ ਔਖੇ ਨੇ, ਜਿਹੜੇ ਵੱਡੇ ਵੱਡੇ ਵਾਅਦੇ ਸਰਕਾਰ ਪੰਜਾਬ ਨੂੰ ਨਕਾਰਿਆ, ਭਾਵੇਂ ਦੋਵੇਂ ਇਕੱਠੇ ਹੋ ਕੇ ਕੁਸ਼ਤੀ ਕਰਕੇ, ਦੋਨੋਂ ਗੱਠਜੋੜ ਕਰਕੇ ਕਾਂਗਰਸ ਤੇ ਆਮ ਆਦਮੀ ਲੜ ਰਹੇ ਸੀ, ਤਾਂ ਵੀ ਲੋਕਾਂ ਨੇ ਅਹ, ਸਰਕਾਰ ਮੁੱਖ ਮੰਤਰੀ ਦੇ ਖਿਲਾਫ ਤਾਂ ਬਹੁਤ ਵੱਡਾ ਫਤਵਾ ਦਿੱਤਾ ਹੈ ਤੇ ਅਕਾਲੀ ਦਲ ਕੱਲੀ ਇੱਕੋ ਪਾਰਟੀ ਸੀ ਜਿਹੜੀ ਕੱਲੀ ਲੜ ਰਹੀ ਸੀ, ਬਾਕੀ ਸਾਰੇ ਇਕੱਠੇ ਹੋਏ ਸੀਗੇ। ਸੋ ਮੈਂ ਸਮਝਦੀ ਹਾਂ ਕਿਤੇ ਨਾ ਕਿਤੇ ਅ, ਅਕਾਲੀ ਦਲ ਨੇ ਆਪਣਾ ਸਟੈਂਡ ਪੰਜਾਬ ਦੇ ਹੱਕਾਂ 'ਚ, ਸਿਧਾਂਤਾਂ 'ਚ, ਅਸੂਲਾਂ 'ਚ ਇਕੱਲੇ ਖੜਨਾ ਮਨਜ਼ੂਰ ਹੈ, ਭਾਵੇਂ ਸੀਟਾਂ ਘੱਟ ਆਉਣ, ਵੱਧ ਆਉਣ, ਆਉਣ ਨਾ ਆਉਣ, ਲੇਕਿਨ ਪੰਜਾਬ ਦੇ ਹੱਕਾਂ ਲਈ ਲੜਦਾ ਲੜਦੇ ਰਵਾਂਗੇ।
ਚੌਥੀ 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 ਵਾਰ ਚੌ- ਚੌਥੀ ਵਾਰ ਜਿੱਤ ਹਾਸਲ ਕਰਨ ਤੋਂ ਬਾਅਦ ਸ਼੍ਰੋਮਣੀ ਬ- ਬਠਿੰਡਾ।
ਗੱਲ ਕਰੋ।
ਬਠ- bathinda Loksabha ਹਲਕਾ ਬਠਿੰਡਾ ਤੋਂ ਚੌਥੀ ਵਾਰ ਸ਼ਾਨਦਾਰ ਜਿੱਤ ਹਾਸਲ ਕਰਨ ਤੋਂ ਬਾਅਦ ਤਖਤ ਸ੍ਰੀ ਦਮਦਮਾ ਸਾਹਿਬ ਨਤਮਸਤਕ ਹੋਣ ਲਈ Harsimrat Kaur Badal ਪੁੱਜੇ ਨੇ। ਉਹਨਾਂ ਨਾਲ ਗੱਲਬਾਤ ਕਰਦੇ ਆ। ਕੀ ਕਹਿਣਾ ਮੈਮ, ਕੀ ਕਹਿਣਾ ਚਾਹੋਗੇ? ਚੌਥੀ ਵਾਰ ਸ਼ਾਨਦਾਰ ਜਿੱਤ ਹਾਸਲ ਹੋਈ ਹੈ, ਸਭ ਤੋਂ ਪਹਿਲਾਂ ਤਖਤ ਸ੍ਰੀ ਦਮਦਮਾ ਸਾਹਿਬ ਨਤਮਸਤਕ ਹੋਏ ਹੋ, ਅਜੇ ਸਰਟੀਫਿਕੇਟ ਵੀ ਲੈਣਾ ਬਾਕੀ ਹੈ, ਪਹਿਲਾਂ ਗੁਰੂ ਮਹਾਰਾਜ ਦਾ ਧੰਨਵਾਦ ਕਰਨ ਪੁੱਜੇ ਹੋ।
ਬਿਲਕੁਲ, ਇਹ ਦਿਨ ਹਰੇਕ ਸਿੱਖ ਵਾਸਤੇ ਇੱਕ ਬਹੁਤ ਹੀ ਭਾਵੁਕ ਦਿਨ ਹੈ, ਜਿੱਥੇ ਇਸ ਹਫਤੇ 'ਚ ਬਹੁਤ ਵੱਡਾ ਕਾਂਗਰਸ ਪਾਰਟੀ ਨੇ ਸਾਡੇ ਕੌਮ ਦੇ ਉੱਤੇ, ਸਾਡੇ ਧਾਰਮਿਕ ਸਥਾਨ ਦੇ ਉੱਤੇ ਜੋ ਉਹਨਾਂ ਨੇ ਕਹਿਰ ਪਾਇਆ ਸੀ, ਉਹ ਕੋਈ ਸਿੱਖ ਭੁੱਲ ਨਹੀਂ ਸਕਦਾ। ਸੋ ਅੱਜ ਦੇ ਦਿਨ 'ਚ ਨਾ ਤਾਂ ਇਨਸਾਨ ਦਿਲੋਂ ਖੁਸ਼ ਹੋ ਸਕਦਾ ਹੈ, ਲੇਕਿਨ ਧੰਨਵਾਦੀ ਜ਼ਰੂਰ ਹੈ ਗੁਰੂ ਸਾਹਿਬ ਦਾ ਕਿ ਉਹਨਾਂ ਨੇ ਇੰਨਾ ਵੱਡਾ ਮਾਨ ਬਖਸ਼ਿਆ ਤੇ ਇੰਨੀ ਵੱਡੀ ਸੇਵਾ ਉਹਨਾਂ ਨੇ ਬਖਸ਼ੀ ਹੈ ਕਿ ਚੌਥੀ ਵਾਰੀ ਇਸ ਇਲਾਕੇ ਵਿੱਚ ਸੇਵਾ ਕਰਨ ਦਾ ਉਹਨਾਂ ਨੇ ਮੌਕਾ ਬਖਸ਼ਿਆ। ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਿ ਜਿਹੜੀ ਆਸਾਂ ਉਮੀਦਾਂ ਦੇ ਨਾਲ ਲੋਕਾਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਇੰਨਾ ਵੱਡਾ ਫਤਵਾ ਦਿੱਤਾ ਹੈ, ਆਪ ਮਾਲਿਕ ਆਪੇ ਸੇਵਾ ਲਾਇਨ, ਆਪੇ ਬਖਸ਼ ਕਰੇ ਤੇ ਕਿਰਪਾ ਕਰਕੇ ਉਹ ਸੇਵਾ ਲੈ ਲੈਣ ਜਿਹਦੇ ਨਾਲ ਲੋਕਾਂ ਦੀ ਉਮੀਦਾਂ 'ਚ ਪੂਰਾ ਉਤਰ ਸਕੇ। ਤਨਦੇਹੀ ਦੇ ਨਾਲ ਪਹਿਲੇ ਤੋਂ ਵੀ ਵੱਧ ਸੇਵਾ ਕਰਨ ਵਾਸਤੇ ਮੈਨੂੰ ਇਹ ਬਲ ਬਖਸ਼ਣ।
ਚੌਥੀ ਵਾਰ ਜਿੱਤ ਹਾਸਲ ਕੀਤੀ ਹੈ, ਵੱਡੀ ਜਿੱਤ ਹਾਸਲ ਹੋਈ ਹੈ, ਪੰਜਾਹ ਹਜ਼ਾਰ ਵੋਟਾਂ ਨਾਲ ਜਿੱਤੇ ਹੋ। ਦੂਜੀ ਗੱਲ ਇਹ ਹੈ, ਸਰ- ਬਾ- ਸਰਦਾਰ ਬਾਦਲ ਦਾ ਇਸ ਵਾਰ ਸਿਰ ਤੇ ਹੱਥ ਨਹੀਂ ਸੀ, ਬੇਸ਼ੱਕ ਉਹਨਾਂ ਦੇ ਕੰਮ ਤੁਹਾਡੇ ਨਾਲ ਸੀ, ਉਹਨਾਂ ਦੀ ਰੂਹ ਅੱਜ ਵੀ ਤੁਹਾਡੇ ਨਾਲ ਸੀ, ਕੀ ਕਹਿਣਾ ਚਾਹੋਗੇ?
ਬਹੁਤ ਵੱਡੀ ਘਾਟ ਬਾਦਲ ਸਾਹਿਬ ਦੀ ਮਹਿਸੂਸ ਹੁੰਦੀ ਹੈ ਤੇ ਲੰਬੀ ਹਲਕੇ ਦੇ ਲੋਕਾਂ ਨੇ ਤਾਂ ਬਾਦਲ ਸਾਹਿਬ ਦੇ, ਮੈਨੂੰ ਲੱਗਦਾ ਹੈ ਉਹਨਾਂ ਦੇ ਕੰਮ ਤੇ ਜਿਹੋ ਜਿਹੀ ਉਹਨਾਂ ਨੇ ਮੋਹਰਾਂ ਲਾਈਆਂ, ਹਰ ਲੰਬੀ ਦੇ ਹਰ ਪਿੰਡ ਤੋਂ ਲੀਡ ਆਈ ਹੈ। ਤੇ ਜਿਹੜੇ ਲੋਕੀ ਕਹਿੰਦੇ ਸੀ ਕਿ ਅਸੀਂ ਬਾਪੂ ਬਾਦਲ ਨੂੰ ਹਰਾਇਆ, ਮੈਨੂੰ ਲੱਗਦਾ ਹੈ ਲੰਬੀ ਦੇ ਲੋਕਾਂ ਨੇ ਮੂੰਹ ਤੋੜ ਉਹਨਾਂ ਨੂੰ ਜਵਾਬ ਦਿੱਤਾ ਹੈ। ਮੁੱਖ ਮੰਤਰੀ ਨੂੰ ਵੀ ਦਿੱਤਾ, ਮੰਤਰੀ ਸਾਹਿਬ ਨੂੰ ਵੀ ਦਿੱਤਾ ਤੇ ਇੱਕ ਇੱਕ ਪਿੰਡ ਤੋਂ ਜਿਹੜੀ ਲੀਡ ਆਈ ਹੈ, ਉਹਨਾਂ ਸਾਰਿਆਂ ਨੂੰ ਮੈਂ ਨਮਨ ਕਰਦੀ ਹਾਂ ਕਿ ਅੱਜ ਬਾਦਲ ਸਾਹਿਬ ਦੀ ਰੂਹ ਜਿੱਥੇ ਵੀ ਹੈ, ਜਿਹੜਾ ਪਿਛਲਾ ਸੀਗਾ ਸਾਰਾ ਧੋ ਕੇ ਇਹੋ ਜਿਹਾ ਜਿਹੜਾ ਲੋਕਾਂ ਨੇ ਸਾਥ ਦਿੱਤਾ ਹੈ, ਹਮੇਸ਼ਾ ਵਾਸਤੇ ਦੇਣਦਾਰ ਇਹ ਪਰਿਵਾਰ ਰਹੂਗਾ।
Harsimrat Kaur Badal ਨੇ ਏਮਜ ਲਿਆਂਦਾ ਹੈ, ਹੋਰ ਬਹੁਤ ਹੁਣ ਨਵੇਂ ਪ੍ਰੋਜੈਕਟ ਕੀ ਨੇ, ਅਗਲਾ ਏਮ ਕੀ ਹੈਗਾ?
ਪਹਿਲੇ ਦੇਖੀਏ ਦਿੱਲੀ 'ਚ ਸਰਕਾਰ ਕਿਹੜੀ ਬਣਦੀ ਹੈ, ਫਿਰ ਜਿਹੜੀ ਵੀ ਬਣਦੀ ਹੈ ਫਿਰ ਭਾਵੇਂ ਉਹਨਾਂ ਦੀ ਮਿੰਨਤਾਂ ਕੱਢੀਏ, ਭਾਵੇਂ ਉਹਨਾਂ ਨਾਲ ਲੜਾਈ ਲੜੀਏ, ਲੜਾਂਗੇ ਆਪਣੇ ਇਲਾਕੇ ਵਾਸਤੇ, ਆਪਣੇ ਪੰਜਾਬ ਵਾਸਤੇ ਪੂਰਾ ਜ਼ੋਰ ਲਾਵਾਂਗੇ।
ਤਖਤ ਤਖਤ ਸਾਹਿਬ ਲਈ ਖਾਸ ਤੁਸੀਂ
ਤਖਤ ਸਾਹਿਬ ਤੇ ਇੰਨਾ ਮਹਾਨ ਸਥਾਨ ਹੈ ਕਿ ਗੁਰੂ ਦੇ ਅੱਗੇ ਅਰਦਾਸ ਕੀ ਝੋਲੀ 'ਚ ਸੇਵਾ ਪਾ ਦਿਓ। ਕਰਨ ਕਰਾਵਨਹਾਰ ਸੁਆਮੀ ਹੁੰਦੇ ਨੇ, ਆਪਾਂ ਕੌਣ ਹੁੰਨੇ ਆ? ਉਹ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਜਿਵੇਂ ਸੁਖਬੀਰ ਜੀ ਤੋਂ ਸੇਵਾ ਲੈ ਲਿੱਤੀ, ਕਲਗੀਧਰ ਪਿਤਾ ਇਸ ਨਿਮਾਣੀ ਦੀ ਝੋਲੀ 'ਚ ਵੀ ਸੇਵਾ ਪਾ ਕੇ ਲੈ ਲੈਣ।
ਬੀਬੀ, ਕਿੱਕਲੀ ਪਾਉਣ ਵਾਲਿਆਂ ਨੂੰ ਕੀ ਜਵਾਬ ਦਿਓਗੇ? ਬੜੇ ਪੰਜਾਬ 'ਚ ਕਿੱਕਲੀਆਂ ਪਾਈਆਂ ਸੀ, ਤੁਹਾਡੇ ਹਲਕੇ 'ਚ ਖਾਸ ਕਰਕੇ।
ਮੈਂ ਕੋਈ ਜਵਾਬ ਨਹੀਂ ਦਵਾਂਗੀ, ਮੇਰੇ ਹਲਕੇ ਦੇ ਲੋਕਾਂ ਨੇ ਮੂੰਹ ਤੋੜ ਜਵਾਬ ਦਿੱਤਾ ਹੈਗਾ ਮੈਨੂੰ।